ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਅਸੀਂ ਫੇਰ ਵੀ ਸਤਿਕਾਰ ਕਰਦੇ ਹਾਂ, ਉਹ 24 ਘੰਟਿਆਂ ਦੇ ਅੰਦਰ ਅੰਦਰ ਅਕਾਲ ਤਖਤ ਤੇ ਪੇਸ਼ ਹੋਏ, ਪਰ ਨਿਮਾਣੇ ਸਿੱਖ ਵਜੋਂ ਨਹੀਂ ਹੋਏ। ਉਹ ਧੌਣ 'ਚ ਕਿੱਲਾ ਜਿਹੜਾ ਉਹ ਨਿਕਲਦਾ ਨਹੀਂ। ਉਹ ਅਕਾਲੀ ਦਲ ਦੇ ਪ੍ਰਧਾਨ ਵਜੋਂ ਹੋਏ। ਸ਼੍ਰੋਮਣੀ ਅਕਾਲੀ ਦਲ ਦੀ ਲੈਟਰ ਪੈਡ ਤੇ ਪੱਤਰ ਨੰਬਰ 250 ਸ਼੍ਰੋਮਣੀ ਅਕਾਲੀ ਦਲ ਓਬਲੀਕ 2024 ਮਿਤੀ 31/8/24, ਉਹਦੇ ਉੱਤੇ ਲਿਖਿਆ ਉਹਨੇ ਸਾਰਾ ਕੁਝ। ਅਕਾਲੀ ਦਲ ਨੂੰ ਪਿੱਛੇ ਛੱਡ, ਗਲਤੀ ਜੋ ਕਰੀ ਹੈ ਉਹ ਕਰ, ਫੇਰ ਅਕਾਲੀ ਦਲ ਦੇ ਲੁੰਗ ਲਾਣੇ ਨੂੰ ਲਿਆਈ, ਫੇਰ ਗੱਲਬਾਤ ਹੁੰਦੀ ਹੈ। ਹੁਣ ਮੈਂ ਇਹਨਾਂ ਦੀਆਂ ਕਰਤੂਤਾਂ ਦੱਸਦਾ ਤੁਹਾਨੂੰ ਔਨ ਰਿਕਾਰਡ, ਔਨ ਰਿਕਾਰਡ ਜੋ ਰਿਕਾਰਡ ਪਿਆ ਉਹ ਤੇ ਬੋਲਣਾ ਚਾਹੀਦਾ। ਕੱਲ ਨੂੰ ਮਾਨਹਾਨੀ ਦਾ ਪਰਚਾ ਵੀ ਹੋ ਸਕਦਾ। ਕਿਰਦਾਰ ਕੁਸ਼ੀ ਦੀ ਬਿਨਾਂ ਮਤਲਬ ਕਿਸੇ ਦੀ ਬੇਇੱਜ਼ਤੀ ਕਰਨੀ ਉਹ ਵੀ ਗਲਤ ਗੱਲ ਹੈ, ਚਾਹੇ ਵੱਡਾ ਬੰਦਾ ਚਾਹੇ ਛੋਟਾ ਬੰਦਾ, ਪਰ ਜਿੱਥੇ ਧਾਰਮਿਕ ਗੱਲ ਆ ਜੇ, ਸਰਬ ਵਿਆਪੀ ਗੱਲ ਆ ਜੇ, ਉੱਥੇ ਗੱਲ ਕਹਿਣੀ ਬਣਦੀ ਹੁੰਦੀ ਹੈ। ਇਹਨਾਂ ਨੇ ਕਰਤੂਤਾਂ ਕੀ ਕਰੀਆਂ? ਅਕਾਲ ਤਖਤ ਦੇ ਜਥੇਦਾਰਾਂ ਦੀਆਂ ਬੇਇੱਜ਼ਤੀਆਂ ਕੀਤੀਆਂ, ਅਕਾਲ ਤਖਤ ਦੇ ਜਥੇਦਾਰਾਂ ਦੀਆਂ ਬੇਇੱਜ਼ਤੀਆਂ ਕੀਤੀਆਂ। ਜਦੋਂ ਬਾਦਲ ਕੀ ਸਰਕਾਰ ਸੀ 12 ਦੇ ਵਿੱਚ ਬਣੀ ਹੈ, ਤਾਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਪਾਠ ਦਾ ਭੋਗ ਪੈ ਰਿਹਾ ਸੀ। ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਜੋੜੇ ਲੈ ਕੇ ਸਟੇਜ ਤੇ ਚੜ੍ਹ ਗਏ। ਉੱਥੇ ਲੜਾਈ ਹੋਈ ਇਹਨਾਂ ਦੀ, ਤਾਂ ਉਹਨਾਂ ਦੇ ਵਿੱਚੋਂ ਅਕਾਲ ਤਖਤ ਤੇ ਜਿਹੜੇ ਪੰਜ ਲੀਡਰ ਫਿਰ ਸੱਦੇ ਗਏ ਸੀ ਬਾਦਲ ਅਕਾਲੀ ਦਲ ਦੇ, ਉਹ ਚੋਂ ਦੋ ਵਾਰੀ ਇੱਕ ਮੰਤਰੀ ਵੀ ਰਿਹਾ ਔਰ ਐਕਟਿੰਗ ਪ੍ਰਧਾਨ ਵੀ ਰਿਹਾ ਤੇ ਅਕਾਲੀ ਲੀਡਰ ਵੀ ਹੈ। ਤਾਂ ਉਹਨਾਂ ਨੂੰ ਜਿਹੜਾ ਹੈਗਾ ਸਜ਼ਾ ਸੁਣਾਈ, ਬੋਲੇ ਵੀ ਆਹ ਕੁਛ ਹੈ। ਜਦੋਂ ਉਹਨਾਂ ਨੂੰ ਸਿੰਘ ਸਾਹਿਬਾਨ ਨੇ ਬੁਲਾਇਆ ਤਾਂ ਉਹ ਤੈਸ਼ ਵਿੱਚ ਆ ਕੇ ਸਿੰਘ ਸਾਹਿਬਾਨ ਦੇ ਮਗਰ ਪੈ ਗਏ ਉਸ ਸਮੇਂ। ਉਹ ਤੁਸੀਂ ਦੇਖ ਲਓ ਕਿਹੜਾ, ਮੇਰੇ ਕੋਲ ਤਾਂ ਰਿਕਾਰਡ 'ਚ ਹੈ। ਮਗਰ ਪੈ ਗਏ, ਉਹ ਮਗਰਲੇ ਦਰਵਾਜ਼ੇ ਵਿੱਚ ਵੜ ਕੇ ਉਸ ਬੰਦੇ ਨੇ ਆਪਣੀ ਜਾਨ ਬਚਾਈ ਤੇ ਫਿਰ ਇਹਨਾਂ ਨੇ ਉਹਦੇ ਕਮਰੇ 'ਚ ਠੁੱਡੇ ਮਾਰੇ। ਆਹ ਕਿਰਦਾਰ ਕੁਸ਼ੀ ਹੁੰਦੀ ਰਹੀ ਹੈ ਜਥੇਦਾਰ ਦੀ। ਉਹ ਜਿਹਾ ਜਥੇਦਾਰ ਸੀ, ਜਥੇਦਾਰ ਹੁੰਦਾ ਅਕਾਲੀ ਫੂਲਾ ਸਿੰਘ, ਜਥੇਦਾਰ ਹੁੰਦਾ ਜੋ ਗੁਰੂ ਸਾਹਿਬਾਨ ਵੇਲੇ ਲਾਏ ਗਏ ਨਾ।
ਵੱਢ ਕੇ ਗਲ ਇਹਨਾਂ ਦੇ ਨਾ ਥੱਲੇ ਸਿੱਟੇ ਹੁੰਦੇ। ਉਹ ਜਥੇਦਾਰ 'ਚ ਹੀ ਨਹੀਂ ਸੀਗਾ, ਜਿਹੜੇ ਜਿਹੜੇ ਬੰਦੇ ਜਥੇਦਾਰ ਦੀ ਮਗਰ ਪੈ ਗਏ। ਪਿਛਲੇ ਦਰਵਾਜ਼ੇ ਉਹਨੇ ਜਾਨ ਬਚਾਈ ਆਪਦੀ ਭੱਜ ਕੇ। ਤੇ ਫਿਰ ਇੱਕ ਜਥੇਦਾਰ ਉਦੋਂ ਬਾਅਦ ਇਹਨਾਂ ਨੇ ਬੇਇੱਜ਼ਤ ਕਰਕੇ ਕੱਢਿਆ। ਉਹ ਕੱਢਿਆ, ਕੱਢਣ ਤੋਂ ਬਾਅਦ ਉਹ ਕਹਿੰਦੇ ਕਿਉਂ ਕੱਢਿਆ ਜੀ? ਅਖੇ ਜੀ ਇਹ ਪ੍ਰਾਪਰਟੀ ਡੀਲਰ ਹੈ, ਇੱਕ ਤੇ ਕਬੂਤਰਬਾਜ਼ੀ ਦਾ ਮਾਮਲਾ ਦਰਜ ਹੈ, ਇਹ ਜਨਾਨੀਬਾਜ਼ ਹੈ। ਉਹ ਕਹਿੰਦੇ ਵੀ ਕਦੋਂ ਤੋਂ ਪਤਾ ਤੁਹਾਨੂੰ? ਕਹਿੰਦੇ ਜੀ 2 ਸਾਲ ਦਾ ਪਤਾ ਸਾਨੂੰ ਤਾਂ। ਤੇ ਫਿਰ ਲਾਇਆ ਕਿਉਂ ਹੈ? ਲੱਗੇ ਨੂੰ ਸਾਲ ਭਰ ਹੋ ਗਿਆ ਤੇ ਤੁਹਾਨੂੰ ਇੰਨਾ ਪਤਾ ਹੈ, ਤੁਸੀਂ ਲਾਇਆ ਕਿਉਂ? ਕਿਉਂ ਫਿਰ ਉਹਨੂੰ ਬਲੈਕਮੇਲ ਕਰਕੇ ਕੰਮ ਲੈਂਦੇ ਰਹੇ ਹੈ ਇਹ ਬਾਦਲ ਕੇ। ਬਾਦਲ ਕੇ ਬਲੈਕਮੇਲ ਕਰਦੇ ਆ। ਉਸ ਤੋਂ ਬਾਅਦ 2017 ਦੇ ਵਿੱਚ ਜਦੋਂ ਸਿੱਧੀ ਡੇਰਾ ਸਿਰਸਾ ਸੌਦਾ ਨੇ ਸਪੋਰਟ ਕਰਤੀ ਸੀ ਵੀ ਅਕਾਲੀ ਦਲ ਨੂੰ ਵੋਟ ਪਾਓ, ਉਸ ਸਮੇਂ ਜਥੇਦਾਰ ਦਾ ਫੋਨ ਬੰਦ ਹੋ ਗਿਆ, ਉਹ ਨਹੀਂ ਚੁੱਕਿਆ ਗਿਆ। ਜਦੋਂ ਬੰਦ ਹੀ ਹੋ ਗਿਆ, ਉਹਨੂੰ ਗਾਲੀ ਗਲੋਚ ਕੀਤੀ। ਉਸ ਤੋਂ ਬਾਅਦ ਉਹਨੇ ਤਿੰਨ ਲੀਡਰ ਹੈ ਜਿਹੜੇ ਉਹ ਬੁਲਾਏ ਉੱਥੇ, ਜਿਨ੍ਹਾਂ ਨੂੰ ਸਜ਼ਾ ਲਾਈ ਸੀ ਪਹਿਲਾਂ, ਬੁਲਾਏ ਨਹੀਂ, ਸਜ਼ਾ ਲਾਈ ਸੀ ਜਿਨ੍ਹਾਂ ਨੂੰ, ਉਹ ਆਪ ਆਏ। ਉਹਨਾਂ 'ਚ ਇੱਕ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸੀ, ਇੱਕ ਅਕਾਲੀ ਲੀਡਰ ਸੀ ਤੇ ਇੱਕ ਸਾਬਕਾ ਅਫਸਰ ਸੀ। ਤੇ ਉਹ ਗਲ ਪੈ ਗਏ, ਕਹਿੰਦੇ ਤੂੰ ਸਾਨੂੰ ਸਜ਼ਾ ਲਾਈ, ਅਸੀਂ ਭੁਗਤਦੇ ਫਿਰਦੇ ਆਂ, ਤੇਰੀ ਕੀ ਜ਼ਰੂਰਤ, ਫਲਾਨਾ ਢਮਕਾਨਾ। ਉਹ ਜਥੇਦਾਰ ਹੱਥ ਬੰਨ੍ਹੀ ਖੜਾ, ਇਹਨਾਂ ਮੂਹਰੇ, ਮਲੰਗ ਬੰਦਿਆਂ ਦੇ ਮੂਹਰੇ ਹੱਥ ਬੰਨ੍ਹੀ ਖੜਾ ਜਥੇਦਾਰ। ਉੱਥੇ ਜਦੋਂ ਉਹਨਾਂ ਨੇ ਗਾਲੀ ਗਲੋਚ ਕੀਤੀ, ਤੂੰ ਕੌਣ ਹੁੰਨਾ, ਫਲਾਨਾ ਹੁੰਨਾ, ਢਮਕਾਨਾ ਹੁੰਨਾ, ਤਾਂ ਇੱਕ ਉੱਥੇ ਸੱਜਣ ਹੋਰ ਬੈਠਾ ਸੀ, ਉਹ ਬੋਲਿਆ ਤੁਸੀਂ ਕੀ ਕਰਦੇ ਹੋ? ਉਹ ਕਹਿੰਦਾ ਤੂੰ ਕੌਣ ਹੈ, ਤੂੰ ਕੌਣ ਹੁੰਨਾ? ਉਹਦੇ ਗਲ ਪੈ ਗਏ। ਉਹ ਕਹਿੰਦਾ ਮੈਂ ਮੁਕਤਸਰ ਸਾਹਿਬ ਦਾ ਸੈਸ਼ਨ ਜੱਜ ਹਾਂ, ਸ੍ਰੀ ਮੁਕਤਸਰ ਸਾਹਿਬ ਦਾ ਸੈਸ਼ਨ ਜੱਜ ਹਾਂ, ਮੈਂ ਆਪਦੇ ਬੱਚੇ ਦੀ ਜਨਮ ਸੰਬੰਧੀ ਸੁੱਖ ਪੂਰੀ ਕਰਕੇ ਗਿਆ ਤੇ ਮੈਂ ਜਥੇਦਾਰ ਤੋਂ, ਸਿੰਘ ਸਾਹਿਬਾਨ ਤੋਂ ਟਾਈਮ ਲੈ ਕੇ ਆਇਆ। ਫਿਰ ਉਹ ਤੋਂ ਮਾਫੀ ਮੰਗੀ, ਕਹਿੰਦੇ ਜੀ ਸੌਰੀ ਸੌਰੀ ਸੌਰੀ, ਸਾਥੋਂ ਗਲਤੀ ਹੋ ਗਈ।
ਉਹ ਸੈਸ਼ਨ ਜੱਜ ਅੱਜ ਵੀ ਜਿਉਂਦਾ, ਇਹ ਤਿੰਨੇ ਵੀ ਜਿਉਂਦੇ ਨੇ। ਕੀ ਇਹ ਉਹਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰ ਲੈਣਗੇ? ਜੇ ਸੈਸ਼ਨ ਜੱਜ ਸਾਹਿਬ ਨਾ ਹੁੰਦੇ ਉਦੋਂ, ਤਾਂ ਹੋ ਸਕਦਾ ਉਹ ਜਥੇਦਾਰ ਦੀ ਇਹ ਕੁੱਟਮਾਰ ਕਰਦੇ। ਇੱਕ ਕਾਗਜ਼ਾਂ ਦੇ ਜਥੇਦਾਰ ਆ ਇਹ ਜਿਹੜੇ ਲੱਗਦੇ ਨਾ ਅਕਾਲੀਆਂ, ਕੱਲੇ ਕਾਗਜ਼ਾਂ ਦੇ। ਤੇ ਸੈਸ਼ਨ ਜੱਜ ਸਾਹਿਬ ਨੇ ਉਹਨੂੰ ਬਚਾਇਆ, ਤਾਂ ਫਿਰ ਇਹ ਡਰ ਗਏ ਵੀ ਕਿਤੇ ਕੋਰਟ ਸੂਓ ਮੋਟੋ ਨਾ ਲੈ ਲੇ। ਉਹ ਕਹਿੰਦਾ ਯਾਰ ਆਹ ਜਥੇਦਾਰ ਦੀ ਤੁਸੀਂ ਕਿਰਦਾਰ ਕੁਸ਼ੀ ਕਰਦੇ ਹੋ, ਆਹ ਤੁਹਾਡਾ ਕੰਮ ਹੈ। ਸੋ ਬਾਦਲ ਕਾ ਜਿਹੜਾ ਸਿਸਟਮ ਆਪਣੇ ਕੋਲੇ, ਉਹ ਬਿਨਾਂ ਸਬੂਤਾਂ ਤੋਂ ਨਹੀਂ ਗੱਲ ਕਰਦੇ। ਸਾਰਾ ਕੁਝ ਆਪਾਂ ਡਾਊਨਲੋਡ ਕਰਿਆ ਹੋਇਆ ਇਹਨਾਂ ਦਾ ਪਿਆ ਹੈ ਸਾਰਾ ਕੁਝ, ਜਿਹੜਾ ਜੁਗਾੜਮੈਂਟ ਹੈ, ਐਫੀਡੇਵਿਟ ਹੈ, ਸਾਰਾ ਕੁਝ ਹੈ। ਅਸੀਂ ਤਾਂ ਇੱਕ ਇਹ ਕਹਿਣਾ ਚਾਹੁੰਦੇ ਆ ਵੀ ਬਾਦਲ ਸਾਹਿਬ, ਸਾਨੂੰ ਅੱਗ ਦੇ ਅੰਗਿਆਰਿਆਂ ਤੇ ਚਲਾਉਣ ਲਈ ਮਜਬੂਰ ਨਾ ਕਰ। ਕੱਲੀ ਕੱਲੀ ਪੋਲ ਔਨ the record ਖੋਲਾਂਗੇ। ਤੇ ਵੈਸੇ ਸੈਸ਼ਨ ਜੱਜ ਸਾਹਿਬ ਕਿਸੇ ਨੂੰ ਮਿਲਦੇ ਨਹੀਂ ਹੁੰਦੇ। ਅੱਜ ਅਸੀਂ ਉਸ ਸੈਸ਼ਨ ਜੱਜ ਤੋਂ ਵੀ ਮੂੰਹ ਤੇ ਕਹਾ ਦਿਆਂਗੇ, ਤੁਸੀਂ ਆਉਣ ਲਈ ਤਿਆਰ ਹੋ? ਤੇ ਹੁਣ ਵੇਖਦੇ ਆਂ ਵੀ ਜਿਹੜੇ ਸਿੰਘ ਸਾਹਿਬਾਨ ਹੈ, ਇਹ 2012 12 ਦੇ ਵਿਚਾਲੇ ਤੇ 17 ਦੇ ਤਿੰਨੇ ਜਥੇਦਾਰਾਂ ਦਾ, ਆਪਦੇ ਭਾਈਚਾਰੇ ਦਾ, ਆਪਦੇ ਭਰਾਵਾਂ ਦਾ, ਆਪਦੇ ਅਹੁਦਿਆਂ ਦਾ, ਆਪਦੀ ਖਾਸੀਅਤ ਦਾ ਇਹ ਧਿਆਨ ਰੱਖ ਕੇ ਸੁਖਬੀਰ ਬਾਦਲ ਨੂੰ ਕੀ ਸਜ਼ਾ ਸੁਣਾਉਂਦੇ ਆ। 12 ਦੇ ਵਿੱਚ ਜਥੇਦਾਰ ਦੀ ਕਿਰਦਾਰ ਕੁਸ਼ੀ ਕੀਤੀ, 12 ਦੇ ਵਿਚਾਲੇ 15 16 ਚ ਕੀਤੀ। 12 ਵਾਲੇ ਨੇ ਤਾਂ ਜਾਨ ਬਚਾਈ, ਮਗਰ ਪੈ ਗਏ ਉਹਦੇ। ਫਿਰ ਜੋੜੇ ਲੈ ਕੇ ਮਹਾਰਾਜ ਦੀ ਤਾਬਿਆ ਵਿੱਚ ਜਾਣਾ ਜੇ ਗਲਤ ਹੈ ਤਾਂ ਉਹਨੇ ਬੁਲਾ ਲਏ ਸੀ, ਜੇ ਸਹੀ ਹੈ ਫਿਰ ਭੁਗਤਦੇ ਫਿਰਦੇ ਹੋ ਤੁਸੀਂ। ਤੇ 17 ਵਾਲੇ ਦੇ ਉਹਨੂੰ ਕੁੱਟਣ ਪੈ ਗਏ, ਨਹੀਂ ਅਸੀਂ ਟਿਕਟਾਂ ਲੈਂਦੇ, ਤੇਰੀ ਸਜ਼ਾ ਦਿੱਤੀ ਹੋਈ ਅਸੀਂ ਭੁਗਤਦੇ ਫਿਰਦੇ ਹਾਂ। ਤਾਂ ਸੈਸ਼ਨ ਜੱਜ ਸਾਹਿਬ ਨੇ ਬਚਾਇਆ। ਤੇ ਸੈਸ਼ਨ ਜੱਜ ਸਾਹਿਬ ਵੀ ਜਿਉਂਦੇ ਆ, ਸ੍ਰੀ ਮੁਕਤਸਰ ਸਾਹਿਬ ਅਦਾਲਤ ਦੇ ਸੀਗੇ ਉਹ। ਤੇ ਇਹ ਤਿੰਨਾਂ ਨੂੰ ਲਿਆਓ, ਕੱਲੇ ਕੱਲੇ ਬੰਦੇ ਦਾ ਜੇ ਹੁਣ ਆਪਾਂ ਨਾਂ ਲੈਂਦੇ ਆ ਨਾ ਜੀ, ਤਾਂ ਫਿਰ ਗੱਲ ਹੋਰ ਬਣਦੀ ਹੈ। ਤੇ ਸਮਾਂ ਆਉਣ ਤੇ ਜੇ ਇਹ ਇੱਕ ਸੱਪ ਹੈ, ਮਾਰਿਆ ਹੁੰਦਾ ਨਾ, ਮਾਰਿਆ ਹੁੰਦਾ, ਇਹ ਮਰੇ ਪਏ ਆ। ਉਹ ਮਰਿਆ ਹੋਇਆ ਸੱਪ ਉਹੀ ਸਿਰੀ ਜਿਹੀ ਚੱਕੀ ਜਾਂਦਾ ਰਹਿੰਦਾ। ਇਹ ਹੁਣ ਸਿਰੀ ਚੱਕਦੇ ਆ। ਤੇ ਜੇ ਇਹਨਾਂ ਨੇ ਫਣ ਚੱਕ ਲਿਆ, ਫਿਰ ਆਪਾਂ ਨਾਮ ਵੀ ਦੱਸ ਦਿਆਂਗੇ ਸਾਰਿਆਂ ਦੇ। ਚਲੋ, ਅਸੀਂ ਸਹਿਜਧਾਰੀ ਸਿੱਖ ਆਂ, ਸਾਡੇ ਦਾੜ੍ਹੀ ਕੇਸ ਜੇ ਨਹੀਂ ਰੱਖੇ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਬਹੁਤ ਲੋੜ ਤੋਂ ਜ਼ਿਆਦਾ ਸਤਿਕਾਰ ਕਰਦੇ ਹਾਂ ਜੀ, ਸਵੇਰੇ ਪਾਠ ਕਰਦੇ ਹਾਂ ਜੀ। ਲੱਤਾਂ ਦੇ ਗਿੱਟਿਆਂ ਦੇ ਕੋਲੇ ਜੋ ਆਪਾਂ ਰੁਮਾਲੇ 'ਚ ਗੁਟਕਾ ਸਾਹਿਬ ਬੰਨ੍ਹਿਆ ਹੁੰਦਾ, ਜੇ ਉਹ ਰੁਮਾਲਾ ਵੀ ਮਾੜਾ ਜਿਹਾ ਨਾਲ ਲੱਗ ਜੇ ਨਾ, ਉਹਦਾ ਵੀ ਵਹਿਮ ਹੋ ਜਾਂਦਾ ਵੀ ਯਾਰ ਗੁਰੂ ਸਾਹਿਬ ਦੇ ਫਿਰ ਅੰਗਾਂ ਨਾਲ ਲੱਗੂਗਾ। ਇਹ ਪਾੜ ਪਾੜ ਕੇ ਤੇ ਇਹ ਮਤਲਬ ਇਹ ਬਦਮਾਸ਼ ਬੰਦੇ ਗਲੀਆਂ 'ਚ ਸਟਾਉਂਦੇ ਫਿਰਦੇ ਆ। ਪਾੜਨ ਵਾਲੇ ਵੀ ਇਹਨਾਂ ਦੇ ਆ, ਪੜਵਾਉਣ ਵਾਲੇ ਵੀ ਇਹ ਹੈ, ਬੇਅਦਬੀਆਂ ਕਰਨ ਵਾਲੇ ਵੀ ਇਹਨਾਂ ਦੇ ਆ, ਕਰਾਉਣ ਵਾਲੇ ਵੀ ਇਹ ਹੈ। ਇਹਨਾਂ ਦਾ ਮਸਲਾ ਸਿਰਫ ਤੇ ਸਿਰਫ ਵੋਟਾਂ ਤੱਕ ਹੈ। ਫਿਰ ਕੋਈ ਇਤਿਹਾਸ ਨਹੀਂ ਪੜ੍ਹਨਾ। ਔਰੰਗਜ਼ੇਬ ਦੇ ਅੱਜ ਸਮਾਧ ਤੇ ਮੁੱਲ 2 ਰੁਪਈਆਂ ਦਾ ਤੇਲ ਲੈ ਕੇ ਲਾਉਂਦਾ, ਉਹ ਦੀਵਾ ਲਾਉਂਦਾ ਉਹਦੇ ਜਿਹੜੀ ਸਮਾਧ ਤੇ ਫਿਰਦਾ ਉਹ। ਤੇ ਜਿਹੜਾ ਕਦੇ ਰਾਜ ਭਾਗ ਦਾ ਮਾਲਕ ਹੁੰਦਾ ਸੀ, ਉਹ ਹਾਲ ਇਹ ਹੁੰਦਾ ਹੈ। ਸੱਚਾਈ ਤੇ ਝੂਠ ਤੇ ਸੱਚ, ਚੰਗਿਆਈ ਤੇ ਬੁਰਿਆਈ ਇੱਥੇ ਹੀ ਹੈ। ਇਹ ਕੁਛ ਬਾਦਲ ਕਿਆਂ ਨੇ ਕੀਤਾ। ਵੀਰੋ, ਆਪਾਂ ਸਿਰਫ ਇੱਕ ਮੱਥਾ ਟੇਕਣ ਚਲੇ ਜਾਂਦੇ ਹੁੰਦੇ ਹਾਂ, ਜੇ ਡੂੰਘਿਆਈ ਨਾਲ ਨਾ ਆਪਾਂ ਨਾ ਤਾਂ ਕੋਈ ਖਬਰ ਨੂੰ ਪੜ੍ਹਦੇ ਆਂ, ਨਾ ਕੋਈ ਕਟਿੰਗ ਸਾਂਭ ਕੇ ਰੱਖਦੇ ਆਂ, ਨਾ ਔਨ ਰਿਕਾਰਡ ਆਪਾਂ ਨੂੰ ਪਤਾ ਹੁੰਦਾ। ਆਪਾਂ 5 ਦਿਨਾਂ ਬਾਅਦ ਉਹ ਚੀਜ਼ ਨੂੰ ਭੁੱਲ ਜਾਂਦੇ ਆਂ। ਪਰ ਭੁੱਲਿਆ ਨਾ ਕਰੋ, ਜਿੱਥੇ ਕੋਈ ਧਾਰਮਿਕ ਮੁੱਦਾ ਹੁੰਦਾ, ਜਿੱਥੇ ਕੋਈ ਸਰਬ ਵਿਆਪੀ ਗੱਲ ਹੁੰਦੀ ਹੈ। ਜਦੋਂ ਆਪਾਂ ਕੋਈ ਪਿੱਛੇ ਰਿਸ਼ਤਾ ਕਰਦੇ ਨਾ ਆਪਣੇ ਬਜ਼ੁਰਗ, ਤਾਂ ਫਿਰ ਉਹਦਾ ਸਾਰਾ ਬੈਕਗ੍ਰਾਉਂਡ ਫਰੋਲਿਆ ਜਾਂਦਾ ਸੀ, ਇਹਦੀ ਮਾਂ ਕਿੱਥੋਂ ਦੀ ਹੈ, ਇਹਦੇ ਨਾਨਕੇ ਕਿੱਥੇ ਹੈ, ਇਹਦੇ ਦਾਦੀ ਕਿੱਥੇ ਵਿਆਹੀ ਸੀ, ਇਹ ਉਹ ਸਾਰਾ ਕੁਝ ਘੋਖਦੇ ਹੁੰਦੇ ਸੀ। ਫਿਰ ਉਹ ਵੇਖਦੇ ਹੁੰਦੇ ਸੀ, ਭਾਈ ਇਹ ਨਸਲ ਹੈ ਕਿ ਬੇਨਸਲ ਹੈ, ਅਸਲ ਹੈ ਕਿ ਬੇਅਸਲ ਹੈ। ਹੁਣ ਤਾਂ ਇੱਥੇ ਅੰਧ ਘੋਰ ਫੈਲਿਆ ਪਿਆ ਹੈਗਾ। ਇਹ ਚੀਜ਼ਾਂ ਸੀ ਉਹਨਾਂ ਵਿੱਚ, ਅਕਾਲੀ ਫੂਲਾ ਸਿੰਘ ਵਰਗਿਆਂ ਵਿੱਚ। ਜੇ ਉਦੋਂ ਬਾਰੇ ਜਥੇਦਾਰ ਹੁੰਦੇ, ਇਹਨਾਂ ਨੂੰ ਰਗੜੇ ਹੁੰਦੇ। ਸੋ ਵੀਰੋ, ਇਹ ਚੀਜ਼ਾਂ ਨੂੰ ਯਾਦ ਰੱਖਿਆ ਕਰੋ। ਇਹ ਹੁਣ ਲੈਟਰ ਪੈਡ ਤੇ ਮਾਫੀ ਮੰਗ ਕੇ, ਲੈਟਰ ਪੈਡ ਤੇ ਆਪਦਾ ਜਵਾਬ ਦੇ ਕੇ ਗਿਆ ਸੁਖਬੀਰ ਬਾਦਲ। ਸ਼੍ਰੋਮਣੀ ਅਕਾਲੀ ਦਲ ਨਾਲ ਕੀ ਲੈਣਾ ਦੇਣਾ? ਹੁਕਮ ਯਾਰ ਤੂੰ ਕੀਤਾ, ਗੋਲੀ ਤੁਸੀਂ ਚਲਾਈ। ਉਹ ਜਦੋਂ ਤੈਨੂੰ ਸਜ਼ਾ ਮਿਲੂਗੀ, ਉਦੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਫੇਰ ਆਊ, ਫੇਰ ਆਪਦੀ ਇਕੱਠੇ ਹੋ ਕੇ ਲੈਟਰ ਪੈਡ ਤੇ ਜੋ ਮਰਜ਼ੀ ਲਿਖੋ। ਹੁਣ ਇਹਨੇ 250 ਪੱਤਰ ਨੰਬਰ ਤੇ ਨਿਮਾਣਾ ਸਿੱਖ ਉਹ ਹੁੰਦਾ ਹੁੰਦਾ। ਜੇ ਹੁਣ ਆਪਾਂ ਜਿਹੜੀ ਗੱਲ ਜੱਜ ਦੀ ਕਰੀਏ, ਜੱਜ ਸਾਹਿਬਾਨ ਦੀ, ਉਹ ਉੱਥੇ ਆਪਦਾ ਕੋਟ ਟਾਈ ਸਾਰਾ ਕੁਝ ਲਾਹ ਕੇ, ਉਹ ਵਰਦੀ ਲਾਹ ਕੇ, ਉਹ ਆਮ ਸਾਦਗੀ ਦੇ ਵਿੱਚ ਆਮ ਕੱਪੜੇ ਪਾ ਕੇ ਮੱਥਾ ਟੇਕਣ ਗਿਆ। ਫਿਰ ਜਥੇਦਾਰ ਤੋਂ ਟਾਈਮ ਲਿਆ, ਉੱਥੇ ਬੈਠਾ। ਇਹ ਬੰਦੇ ਮਗਰ ਪੈ ਗਏ, ਉਹਨਾਂ ਨੂੰ ਪਤਾ ਨਹੀਂ ਨਾ ਵੀ ਸੈਸ਼ਨ ਜੱਜ ਹੈ। ਉਹ ਨਿਮਾਣਾ ਸਿੱਖ ਬਣ ਕੇ ਗਿਆ ਸੀ। ਜੇ ਉਹਦੇ ਕਾਲਾ ਕੋਟ ਪਾਇਆ ਹੁੰਦਾ, ਟਾਈ ਲਾਈ ਹੁੰਦੀ, ਕੋਟ ਵਾਲੀ ਔਰ ਚਿੱਟੀ ਪੱਗ ਬੰਨ੍ਹੀ ਹੁੰਦੀ, ਕਾਲੀ 50 ਬੰਨ੍ਹੀ ਹੁੰਦੀ, ਕਾਲਾ ਤੇ ਲਾਲ ਪਿੰਨ ਟੰਗਿਆ ਹੁੰਦਾ, ਫਿਰ ਪਤਾ ਲੱਗਦਾ ਸੀ ਵੀ ਜਾਂ ਤਾਂ ਇਹ ਵਕੀਲ ਸਾਹਿਬਾਨ ਹੈ ਜਾਂ ਇਹ ਜ਼ਿਲ੍ਹੇ ਦੇ ਜੱਜ ਆ ਜਾਂ ਮਾਨਯੋਗ ਹਾਈ ਕੋਰਟ ਦੇ ਜੱਜ ਸਾਹਿਬਾਨ ਹੈ, ਪਤਾ ਲੱਗਦਾ ਨਾ ਵਰਦੀ ਤੋਂ। ਉਹ ਨਿਮਾਣਾ ਸਿੱਖ ਬਣ ਕੇ ਗਿਆ ਸੀ ਆਪਦੇ ਬੱਚੇ ਦੀ ਸੁੱਖ ਲਾਹੁਣ ਵਾਸਤੇ। ਇਹਨਾਂ ਨੇ ਲੈਟਰ ਪੈਡ ਤੇ ਦਿੱਤਾ। ਇਹ ਗਲਤੀਆਂ ਨਹੀਂ, ਗੁਨਾਹ ਕੀਤੇ ਹੋਏ ਆ। ਸੋ ਵੀਰੋ, ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਸੱਚ ਦੀਆਂ ਆਵਾਜ਼ਾਂ ਨੂੰ ਬੁਲੰਦ ਕਰਨਾ ਸਾਡਾ ਕੰਮ ਹੈ। ਜੋ ਸੱਚਾਈ ਹੈ ਉਹਨੂੰ ਲੈ ਕੇ ਆਉਣਾ, ਤੁਹਾਡੇ ਸਨਮੁਖ ਪੇਸ਼ ਕਰਨਾ ਸਾਡਾ ਕੰਮ ਹੈ ਤੇ ਵੀਡੀਓ ਨੂੰ ਸ਼ੇਅਰ ਕਰਨਾ, ਇੱਕ ਬਟਨ ਦੱਬਣਾ, ਉਹ ਤੁਹਾਡਾ ਕੰਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।